ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਰਾਜਾ ਰਘੁਵੰਸ਼ੀ ਦੇ ਕਤਲ ਦਾ ਭੇਤ ਇੱਕ ਫੋਨ ਕਾਲ ਤੋਂ ਕਿਵੇਂ ਖੁੱਲ੍ਹਿਆ? ਪਤਨੀ ਸੋਨਮ ਨੇ ਹਨੀਮੂਨ ਤੇ ਇਕਿਆਸੀ ਸੌ ਛਿਆਸੀ ਕਿਲੋਮੀਟਰ ਦੂਰ ਤੋਂ ਕਾਤਲਾਂ ਨੂੰ ਬੁਲਾਇਆ। ਗਿਆਰਾਂ ਮਈ ਦੋ ਹਜ਼ਾਰ ਪੱਚੀ ਮੱਧ ਪ੍ਰਦੇਸ਼ ਦੇ ਰਾਜਾ ਰਘੁਵੰਸ਼ੀ ਨੇ ਸੋਨਮ ਨਾਲ ਵਿਆਹ ਕੀਤਾ। ਦੋਵੇਂ ਪਰਿਵਾਰ ਇਸ ਵਿਆਹ ਤੋਂ ਬਹੁਤ ਖੁਸ਼ ਸਨ। ਵਿਆਹ ਤੋਂ ਬਾਅਦ ਹਰ ਜੋੜੇ ਵਾਂਗ ਰਾਜਾ ਸੋਨਮ ਨੇ ਵੀ ਹਨੀਮੂਨ ਦੀ ਤੇ ਜਾਣ ਦੀ ਯੋਜਨਾ ਬਣਾਈ। ਪਹਿਲਾਂ ਇਹ ਫੈਸਲਾ ਕੀਤਾ ਗਿਆ ਕਿ ਦੋਵੇਂ ਅਸਾਮ ਦੇ ਕਾਮਾਖਿਆ ਦੇਵੀ ਮੰਦਰ ਜਾਣਗੇ, ਫਿਰ ਉੱਥੋਂ ਉਹ ਕਸ਼ਮੀਰ ਲਈ ਰਵਾਨਾ ਹੋਣਗੇ। ਦੋਵੇਂ ਵੀਹ ਮਈ ਨੂੰ ਪਹਿਲਾਂ ਅਸਾਮ ਦੇ ਕਾਮਾਖਿਆ ਦੇਵੀ ਮੰਦਰ ਪਹੁੰਚੇ। ਫਿਰ ਇੱਥੇ ਉਹਨਾਂ ਨੇ ਕਸ਼ਮੀਰ ਦੀ ਬਜਾਏ ਮੇਘਾਲਿਆ ਜਾਣ ਦਾ ਪ੍ਰੋਗਰਾਮ ਬਣਾਇਆ। ਦੋਵੇਂ ਵੀਹ ਮਈ ਨੂੰ ਹੀ ਮੇਘਾਲਿਆ 'ਚ ਪਹੁੰਚੇ। ਹਾਲਾਂਕਿ ਮੇਘਾਲਿਆ ਵਿੱਚ ਦੋਵਾਂ ਨਾਲ ਜੋ ਹੋਇਆ, ਉਸ ਨੇ ਪੂਰੇ ਦੇਸ਼ ਵਿੱਚ ਸਨਸਨੀ ਮਚਾ ਦਿੱਤੀ। ਪੁਲਿਸ ਦੇ ਅਨੁਸਾਰ ਬਾਈ ਮਈ ਨੂੰ ਜੋੜਾ ਕਿਰਾਏ ਤੇ ਸਕੂਟਰ ਤੇ ਮਖਾਲੀਅਤ ਪਿੰਡ ਪਹੁੰਚਿਆ ਅਤੇ ਉੱਥੋਂ ਨਗੋਰੀਅਤ ਪਿੰਡ ਵਿੱਚ ਮਸ਼ਹੂਰ ਲਿਵਿੰਗ ਰੂਟ ਬ੍ਰਿਜ ਦੇਖਣ ਲਈ ਤਿੰਨ ਹਜ਼ਾਰ ਪੌੜੀਆਂ ਹੇਠਾਂ ਉਤਰ ਗਿਆ। ਉਹ ਰਾਤ ਭਰ ਇੱਕ ਹੋਮਸਟੇ ਵਿੱਚ ਰਹੇ। ਫਿਰ ਦੋਵੇਂ ਤੇਈ ਮਈ ਨੂੰ ਸਵੇਰੇ ਉੱਥੋਂ ਚਲੇ ਗਏ। ਕੁਝ ਘੰਟਿਆਂ ਬਾਅਦ ਦੋਵੇਂ ਲਾਪਤਾ ਹੋ ਗਏ। ਗਾਈਡ ਭਾਵਕੁਪਰ ਵਿਸ਼ਾਈ ਨੇ ਕਿਹਾ, ਮੌਲਖਾਖੀਅਤ ਤੋਂ ਨਗੋਰੀਅਟ ਪਹੁੰਚਣ ਵਿੱਚ ਲਗਭਗ ਤਿੰਨ ਘੰਟੇ ਲੱਗਦੇ ਹਨ। ਉਤਰਨ ਵਿੱਚ ਲਗਭਗ ਤਿੰਨ ਹਜ਼ਾਰ ਪੌੜੀਆਂ ਲੱਗਦੀਆਂ ਹਨ। ਜੋੜੇ ਨੇ ਮੈਨੂੰ ਬਾਈ ਮਈ ਨੂੰ ਫੋਨ ਕੀਤਾ। ਸ਼ਾਮ ਦੇ ਤਿੰਨ ਤੀਹ ਵਜੇ ਸਨ। ਮੈਂ ਇਨਕਾਰ ਨਹੀਂ ਕੀਤਾ ਅਤੇ ਉਹਨਾਂ ਨੂੰ ਨਗੋਰੀਅਤ ਲੈ ਜਾਣ ਦਾ ਫੈਸਲਾ ਕੀਤਾ। ਉਹਨਾਂ ਨੂੰ ਸ਼ਿਪਰਾ ਹੋਮਸਟੇ ਤੇ ਛੱਡਣ ਤੋਂ ਬਾਅਦ ਮੈਂ ਚਲਾ ਗਿਆ। ਇੱਕ ਹੋਰ ਗਾਈਡ ਅਲਬਰਟ ਪੈਡੇ ਵੀ ਉਹਨਾਂ ਦੇ ਨਾਲ ਸੀ। ਵਿਸ਼ਾਈ ਨੇ ਕਿਹਾ, ਅਸੀਂ ਅਗਲੇ ਦਿਨ ਤੇਈ ਮਈ ਨੂੰ ਆਪਣੀਆਂ ਸੇਵਾਵਾਂ ਦੀ ਪੇਸ਼ਕਸ਼ ਕੀਤੀ, ਪਰ ਉਹਨਾਂ ਜੋੜੇ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਉਹ ਰਸਤਾ ਜਾਣਦੇ ਹਨ। ਵਿਸ਼ਾਈ ਨੇ ਪੁਲਿਸ ਨੂੰ ਦੱਸਿਆ ਕਿ ਸੋਨਮ ਜ਼ਿਆਦਾਤਰ ਅੰਗਰੇਜ਼ੀ ਵਿੱਚ ਗੱਲ ਕਰ ਰਹੀ ਸੀ। ਤੇਈ ਮਈ ਨੂੰ ਸਵੇਰੇ ਛੇ ਵਜੇ ਇਹ ਜੋੜਾ ਹੋਮਸਟੇ ਤੋਂ ਨਿਕਲਿਆ। ਅਲਬਰਟ ਪੈਡੇ ਜੋੜੇ ਨੂੰ ਦੇਖਣ ਵਾਲਾ ਆਖਰੀ ਵਿਅਕਤੀ ਸੀ। ਉਸ ਨੇ ਜੋੜੇ ਨੂੰ ਸਵੇਰੇ ਦਸ ਵਜੇ ਮਖਾਲੀਅਤ ਪਿੰਡ ਵੱਲ ਤਿੰਨ ਹਜ਼ਾਰ ਪੌੜੀਆਂ ਚੜ੍ਹਦੇ ਦੇਖਿਆ। ਉਹਨਾਂ ਦੇ ਨਾਲ ਤਿੰਨ ਆਦਮੀ ਸਨ, ਜਿਨ੍ਹਾਂ ਨੂੰ ਉਸਨੇ ਸੈਲਾਨੀ ਸਮਝਿਆ ਸੀ। ਇਸ ਤੋਂ ਬਾਅਦ ਸੋਨਮ ਅਤੇ ਰਾਜਾ ਦੋਵੇਂ ਲਾਪਤਾ ਹੋ ਗਏ। ਪੈਂਡੇ ਦੇ ਅਨੁਸਾਰ ਜਦੋਂ ਉਸਨੇ ਰਾਜਾ ਸੋਨਮ ਨੂੰ ਦੇਖਿਆ ਤਾਂ ਚਾਰ ਆਦਮੀ ਅੱਗੇ ਚੱਲ ਰਹੇ ਸਨ, ਜਦੋਂ ਕਿ ਔਰਤ ਪਿੱਛੇ ਸੀ। ਚਾਰ ਆਦਮੀ ਹਿੰਦੀ ਵਿੱਚ ਗੱਲ ਕਰ ਰਹੇ ਸਨ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਹਿ ਰਹੇ ਹਨ, ਕਿਉਂਕਿ ਮੈਨੂੰ ਸਿਰਫ਼ ਖਾਸੀ ਅਤੇ ਅੰਗਰੇਜ਼ੀ ਹੀ ਆਉਂਦੀ ਸੀ। ਗਾਈਡ ਨੇ ਦਾਅਵਾ ਕੀਤਾ, ਜਦੋਂ ਮੈਂ ਮਖਾਲੀਅਤ ਪਹੁੰਚਿਆ, ਉਹਨਾਂ ਦਾ ਸਕੂਟਰ ਉੱਥੇ ਨਹੀਂ ਸੀ।
ਦੋਹਾਂ ਦੀ ਭਾਲ ਜਾਰੀ ਸੀ। ਜਦੋਂ ਇਸ ਦੌਰਾਨ ਸੋਨਮ ਤੇ ਉਸ ਦੀ ਸੱਸ ਵਿਚਕਾਰ ਗੱਲਬਾਤ ਦੀ ਆਡੀਓ ਸਾਹਮਣੇ ਆਈ। ਸੱਸ ਨੇ ਪੁੱਛਿਆ ਕਿ ਕੀ ਉਸਨੇ ਕੁਝ ਖਾਧਾ ਹੈ। ਸੋਨਮ ਨੇ ਕਿਹਾ, ਇੱਥੇ ਕੁਝ ਵੀ ਉਪਲਬਧ ਨਹੀਂ ਹੈ। ਮੈਂ ਇੱਕ ਜਗ੍ਹਾ ਤੋਂ ਦੁੱਧ ਖਰੀਦਿਆ, ਇਸ ਦੇ ਅੱਧੇ ਗਲਾਸ ਵਿੱਚ ਬਹੁਤ ਸਾਰਾ ਪਾਣੀ ਮਿਲਾਇਆ ਹੋਇਆ ਸੀ। ਮੈਂ ਕੌਫੀ ਖਰੀਦੀ, ਉਹ ਵੀ ਬੇਕਾਰ ਸੀ। ਮੈਂ ਇਸ ਨੂੰ ਸੁੱਟ ਦਿੱਤਾ। ਸੋਨਮ ਨੇ ਇਹ ਵੀ ਦੱਸਿਆ ਕਿ ਉਹ ਇੱਥੇ ਝਰਨੇ ਨੂੰ ਦੇਖਣ ਜਾ ਰਹੇ ਸਨ। ਇਸ ਤੋਂ ਬਾਅਦ ਫੋਨ ਕੱਟ ਗਿਆ। ਦੋ ਜੂਨ ਨੂੰ ਰਾਜਾ ਦੀ ਲਾਸ਼ ਦੁਬਾਰਾ ਵਿਸਾਵਾਡੋਰ ਝਰਨੇ ਦੇ ਨੇੜੇ ਇੱਕ ਡੂੰਘੀ ਖਾਈ ਵਿੱਚ ਮਿਲੀ। ਲਾਸ਼ ਬੁਰੀ ਤਰ੍ਹਾਂ ਸੜ ਚੁੱਕੀ ਸੀ। ਰਾਜਾ ਦੇ ਭਰਾ ਵਿਪਨ ਨੇ ਲਾਸ਼ ਦੀ ਪਛਾਣ ਕੀਤੀ, ਉਹ ਵੀ ਉਸ ਦੇ ਹੱਥ ਤੇ ਰਾਜਾ ਟੈਟੂ ਤੋਂ। ਪਰ ਸੋਨਮ ਨਹੀਂ ਮਿਲੀ। ਸ਼ੁਰੂ ਵਿੱਚ ਇਹ ਸੋਚਿਆ ਜਾ ਰਿਹਾ ਸੀ ਕਿ ਦੋਵਾਂ ਦਾ ਹਾਦਸਾ ਹੋਇਆ ਹੈ, ਪਰ ਪੋਸਟਮਾਰਟਮ ਰਿਪੋਰਟ ਵਿੱਚ ਖੁਲਾਸਾ ਹੋਇਆ ਕਿ ਰਾਜਾ ਦੀ ਹੱਤਿਆ ਕਿਸੇ ਤੇਜ਼ਧਾਰ ਹਥਿਆਰ ਨਾਲ ਕੀਤੀ ਗਈ ਸੀ। ਜੇਕਰ ਰਾਜਾ ਰਘੂਵੰਸ਼ੀ ਦੇ ਭਰਾ ਵਿਪਨ ਦੀ ਮੰਨੀਏ ਤਾਂ ਜਿਸ ਇਲਾਕੇ ਵਿੱਚ ਇਹ ਲੋਕ ਗਏ ਸਨ, ਉਹ ਅਪਰਾਧ ਲਈ ਬਦਨਾਮ ਹੈ। ਬੰਗਲਾਦੇਸ਼ ਇਸ ਖੇਤਰ ਦੇ ਬਹੁਤ ਨੇੜੇ ਹੈ। ਇੱਥੇ ਆਉਣ ਵਾਲੇ ਜੋੜਿਆਂ ਵਿੱਚੋਂ ਕੁੜੀ ਨੂੰ ਅਗਵਾ ਕਰਕੇ ਬੰਗਲਾਦੇਸ਼ ਲਿਜਾਇਆ ਜਾਂਦਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ।